ਆ ਰਿਸ਼ਤੇਦਾਰਾਂ ਦਾ ਫੋਨ ਆ ਗਿਆ ਈ। ਹੈਲੋ।
ਪੁੱਤ, ਧਾਰੇ ਕੈਨੇਡਾ ਤੋਂ ਪੈਸੇ ਭੇਜ ਦੇ।
ਕਿੱਥੋਂ ਪੈਸੇ ਤੁਹਾਨੂੰ ਦੇ ਦਈਏ? ਸਾਡੇ ਕੋਲ ਆਪ ਕੁਝ ਨਹੀਂ ਹੈਗਾ ਤੇ ਅਸੀਂ ਗਰੋਸਰੀ ਕਿੱਦਾਂ ਕਰਦੇ ਸਾਨੂੰ ਪਤਾ ਆ, ਅਸੀਂ ਘਰ ਦਾ ਕਿਰਾਇਆ ਕਿੱਦਾਂ ਦੇਣਾ ਸਾਨੂੰ ਹੀ ਪਤਾ ਆ। ਅਸੀਂ ਘਰਦਿਆਂ ਨੂੰ ਤੰਗ ਨਹੀਂ ਕਰਦੇ, ਘੋਟੇ ਬੈਠੇ ਆ ਅਸੀਂ ਇੱਥੇ ਤੇ ਤੁਸੀਂ ਸਾਡੇ ਕੋਲ ਪੈਸੇ ਮੂੰਹ ਚੁੱਕ ਕੇ ਮੰਗਣ ਲੱਗ ਪੈਂਦੇ ਜੇ। ਹੈ ਨਹੀਂ ਕੱਖ ਵੀ ਸਾਡੇ ਕੋਲ, ਅਸੀਂ ਨੰਗ ਆ ਨੰਗ। ਤੁਸੀਂ ਨਾ ਨੰਬਰ ਸੇਵ ਮੇਰਾ ਕਰ ਲਓ ਨੰਗ ਕਰਕੇ। ਵਿਚੋਲੇ ਦਾ ਫੋਨ ਆ ਗਿਆ ਈ। ਸਤਿ ਸ੍ਰੀ ਅਕਾਲ ਵਿਚੋਲਾ ਸਾਹਿਬ।
ਸਤਿ ਸ੍ਰੀ ਅਕਾਲ ਪੁੱਤ, ਕੁੜੀ ਵਾਲਿਆਂ ਨਾਲ ਤੇਰੀ ਗੱਲ ਤੋਰੀ ਆ।
ਕੀ ਆਂਦੇ ਕੁੜੀ ਵਾਲੇ? ਉਹਨਾਂ ਨੂੰ ਕਹਿ ਦੇਣਾ ਸੀ ਮੁੰਡੇ ਨੇ ਗੱਡੀ ਲਈ ਨਵੀਂ, ਘਰ ਵੀ ਲੈ ਲਿਆ ਆਪਣਾ, ਕੰਮਕਾਰ ਸੈੱਟ ਆ। ਕੁੜੀ ਵਾਲਿਆਂ ਨੂੰ ਇੱਕ ਗੱਲ ਜ਼ਰੂਰ ਕਿਹੋ ਕਿ ਮੁੰਡਾ ਭਲੇ ਬੜੇ ਕਰਦਾ ਆ। ਆਹ ਮੁੰਡੇ ਦੇ ਪਿੱਤੇ ਦਾ ਆਪਰੇਸ਼ਨ ਮੈਂ ਹੀ ਕਰਾਇਆ, ਇਹਦੇ ਗੋਡੇ ਵੀ ਮੈਂ ਹੀ ਪਵਾਏ ਜੇ, ਇਹਦੀਆਂ ਹੁਣ ਅੱਖਾਂ ਦਾ ਆਪਰੇਸ਼ਨ ਕਰਾਉਣ ਚੱਲਿਆ ਜੇ। ਆ ਜਿਹੜੇ ਇਹਦੇ ਸਿਰ ਤੇ ਵਾਲ ਇਹ ਵੀ ਮੈਂ ਹੀ ਲਵਾਏ ਜੇ। ਹੈਂ, ਕਹਿ ਦਿਓ ਕੁੜੀ ਵਾਲਿਆਂ ਨੂੰ ਪੈਸਾ ਬੜਾ ਹੈ।
ਤੂੰ ਪੁੱਤ ਰਿਸ਼ਤਾ ਪੱਕਾ ਹੀ ਸਮਝ।
ਓਕੇ ਜੀ। ਓਏ ਆਹ ਤੇ ਕੱਟਿਆ ਹੀ ਨਹੀਂ ਰਿਸ਼ਤੇਦਾਰ ਦਾ।
ਨਹੀਂ, ਸਾਡੇ ਵਾਰੀ ਕੋਈ ਤੇਰੇ ਕੋਲ ਪੈਸਾ ਹੀ ਨਹੀਂ ਹੈਗਾ। ਹਾਂ, ਮੁੰਡੇ ਦਾ ਸਾਰਾ ਇਲਾਜ ਤੂੰ ਡਿਆ ਕਰਾਉਣ।
ਇਹਦੇ ਕੰਨਾਂ ਦਾ ਆਪਰੇਸ਼ਨ ਕਰਾਉਣਾ, ਕੋਈ ਪੈਸਾ ਧੇਲਾ ਤੁਸੀਂ ਵੀ ਭੇਜ ਦਿਓ। ਹੈ।
ਬਸ ਕਰ, ਨਾ ਤੇਰੇ ਕੋਲ ਅਸੀਂ ਮੰਗਦੇ, ਨਾ ਤੂੰ ਸਾਡੇ ਕੋਲ ਮੰਗ।
ਰੱਖਣਾ ਪੈਂਦਾ ਮੂੰਹ ਲਿਆ ਜਾ, ਗੁੱਸਾ ਨਹੀਂ ਕਰਨਾ, ਰਿਸ਼ਤੇਦਾਰਾਂ ਨੂੰ ਭਜਾਉਣਾ ਹੈ ਮੈਂ।